ਜਦੋਂ ਮੈਂ ਸਰ ਕੋਈ ਕੰਪਰੋਮਾਈਜ਼ ਨਹੀਂ ਕੀਤਾ ਉਹਨਾਂ ਨਾਲ, ਤਾਂ ਸਰ ਉਹਨਾਂ ਨੇ ਪੂਰੀ ਮੈਨੂੰ ਧਮਕੀਆਂ ਦਿੱਤੀ ਵੀ ਤੇਰਾ ਪਰਿਵਾਰ ਨੂੰ ਖਤਮ ਕਰ ਦਾਂਗੇ, ਤੇਰਾ ਫਿਊਚਰ ਖਤਮ ਕਰ ਦਾਂਗੇ, ਤੇਰੇ ਤੇ ਝੂਠੇ ਪਰਚੇ ਪਵਾ ਦਾਂਗੇ। ਸਰ, ਮੈਂ ਆਪਣੀ aam aadmi party ਜੁਆਇਨ ਕੀਤੀ, ਬਟ ਉੱਥੇ ਸਰ ਮੇਰੇ ਨਾਲ ਡਾਕਟਰ ਬਲਬੀਰ ਸਿੰਘ, ਉਹਨਾਂ ਦੇ ਬੇਟੇ, ਉਹਨਾਂ ਦੇ ਦਫ਼ਤਰ ਇੰਚਾਰਜ ਨੇ ਸਰ ਹਰ ਵਕਤ ਮੇਰੇ ਨਾਲ ਬਦਤਮੀਜ਼ੀ ਕੀਤੀ। ਉਹਨਾਂ ਨੇ ਮੈਨੂੰ ਬੈਡ ਟੱਚ ਕੀਤਾ, ਮੈਨੂੰ ਔਡ ਟਾਈਮਸ, ਔਡ ਆਵਰਸ ਦੇ ਵਿੱਚ ਆਪਣੀ ਕੋਠੀ ਦੇ ਵਿੱਚ ਬੁਲਾਇਆ।
ਕਹਿੰਦੇ ਹੋ ਕਿ ਤੁਹਾਨੂੰ ਲਗਾਤਾਰ ਟੱਚ ਕਰਦੇ ਸੀ, ਤੁਹਾਡੇ ਨਾਲ ਮਿਸਬਿਹੇਵ ਕਰਦੇ ਸੀ, ਫਿਰ ਤੁਸੀਂ ਕਿਉਂ ਨਹੀਂ ਬੋਲੇ? ਜਦ ਤੁਹਾਨੂੰ ਪਾਰਟੀ ਚੋਂ ਕੱਢ ਦਿੱਤਾ ਜਾਂਦਾ ਆ, ਮਹਿਲਾ ਵਿੰਗ ਦੇ ਤੁਸੀਂ ਪ੍ਰਧਾਨ ਹੋ, ਪ੍ਰਧਾਨਗੀ ਤੋਂ ਹਟਾ ਦਿੱਤਾ ਜਾਂਦਾ, ਸੇਵਾਵਾਂ ਖਤਮ ਹੁੰਦੀਆਂ ਨੇ, ਫਿਰ ਕਿਉਂ ਆਵਾਜ਼ ਬੁਲੰਦ ਕੀਤੀ ਗਈ? ਪਹਿਲਾਂ ਕਿਉਂ ਨਹੀਂ?
ਅਹੁਦਾ ਮੈਂ ਮੰਗਿਆ ਨਹੀਂ, ਮੈਂ ਡਿਨਾਈ ਕੀਤਾ ਹੈ। ਮੈਨੂੰ ਅਹੁਦਾ ਜ਼ਬਰਦਸਤੀ ਦਿੱਤਾ ਗਿਆ ਹੈ ਤਾਂ ਜੋ ਇਹ ਦੁਬਾਰਾ ਤੋਂ ਆਪਣੀ ਜਿਹੜੀ ਗਲਤ ਇੰਟੈਂਸ਼ਨਸ ਹੈ ਉਹ ਪੂਰੀ ਕਰ ਸਕੇ। ਡਾਕਟਰ ਬਲਬੀਰ ਸਿੰਘ ਜੀ ਨੇ ਇੱਕ ਬਿਆਨ ਦਿੱਤਾ ਸੀ ਵੀ ਇਹ ਤਾਂ ਮੇਰੀ ਧੀਆਂ ਬਰਾਬਰ ਹੈ। ਸਰ, ਮੈਂ ਉਹਨਾਂ ਨੂੰ ਬੇਨਤੀ ਕਰਦੀ ਹਾਂ ਵੀ ਇੱਕ ਧੀ ਤੇ ਇੱਕ ਪਿਤਾ ਦੇ ਪਵਿੱਤਰ ਰਿਸ਼ਤੇ ਨੂੰ ਬਦਨਾਮ ਨਾ ਕੀਤਾ ਜਾਵੇ, ਇੱਕ ਬਹੁਤ ਪਵਿੱਤਰ ਰਿਸ਼ਤਾ ਹੈ।
ਲਗਾਤਾਰ ਕਈ ਮੰਤਰੀਆਂ, ਕਈ ਵਿਧਾਇਕਾਂ ਦੇ ਵੱਖ-ਵੱਖ ਤਰ੍ਹਾਂ ਦੇ ਇਲਜ਼ਾਮ ਜਿਹੜੇ ਉਹ ਲੱਗਦੇ ਨਜ਼ਰ ਆ ਰਹੇ, aam aadmi party ਘਿਰਦੀ ਨਜ਼ਰ ਆ ਰਹੀ ਆ। ਹੁਣ ਜਿਹੜੇ ਇਲਜ਼ਾਮ ਨੇ ਉਹ ਸਿਹਤ ਮੰਤਰੀ ਬਲਬੀਰ ਸਿੰਘ ਹੋਣਾਂ ਦੇ ਲੱਗਦੇ ਨੇ, ਉਹ ਵੀ ਸੈਕਸ਼ੂਅਲ ਹਰਾਸਮੈਂਟ ਦੇ। ਇਲਜ਼ਾਮ ਲਾਉਣ ਵਾਲੇ ਸ਼ਵੇਤਾ ਸਾਡੇ ਨਾਲ ਨੇ, ਸ਼ਵੇਤਾ ਜਿੰਦਲ ਜੀ ਨਾਲ ਗੱਲਬਾਤ ਕਰ ਰਹੇ ਹਾਂ। ਸ਼ਵੇਤਾ ਜੀ, ਇਲਜ਼ਾਮ ਨੇ ਤੁਹਾਡੇ ਵੱਲੋਂ ਕਿ ਤੁਹਾਡੇ ਨਾਲ ਜਿਹੜਾ ਸੈਕਸ਼ੂਅਲ ਹਰਾਸਮੈਂਟ ਕੀਤੀ ਗਈ ਆ, ਤੁਹਾਨੂੰ ਬੈਡ ਟੱਚ ਜਾਂ ਗੁੱਡ ਟੱਚ ਕੀਤਾ ਗਿਆ, ਕੀ ਮਾਮਲਾ ਕੀ ਆਖਿਰਕਾਰ, ਕਿਉਂ ਤੁਸੀਂ ਅੱਜ ਇਹ ਕਰ ਰਹੇ ਹੋ?
ਸਤਿ ਸ਼੍ਰੀ ਅਕਾਲ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਪਣਾ ਟਾਈਮ ਕੱਢ ਕੇ ਆਏ ਹੋ ਜੀ, ਮੇਰੀ ਆਵਾਜ਼ ਜਨਤਾ ਤੱਕ ਪਹੁੰਚਾ ਰਹੇ ਹੋ। ਸਰ ਦੇਖੋ, ਆਪਣਾ ਜਿਹੜਾ ਦੇਸ਼ ਹੈ, ਇੱਥੇ ਹਰੇਕ ਲੇਡੀ ਨੂੰ ਰਾਈਟ ਹੈ ਫਰੀਡਮ ਦਾ, ਉਹਨੂੰ ਰਾਈਟ ਹੈ ਐਜੂਕੇਸ਼ਨ ਦਾ। ਹੁਣ ਸਰ ਮੈਂ ਇਹ ਸੋਚਦੀ ਹਾਂ ਵੀ ਜੇ ਹੁਣ ਆਪਾਂ ਇੱਕ ਬੱਚੇ ਨੂੰ ਜਾਂ ਆਪਣੀ ਇੱਕ ਡਾਟਰ ਨੂੰ ਪੜ੍ਹਾ ਰਹੇ ਹਾਂ, ਤਾਂ ਕੱਲ੍ਹ ਕੋ ਉਹ ਬਾਹਰ ਜਾਏਗੀ ਸਰ, ਕੰਮ ਕਰੇਗੀ, ਤਾਂ ਹੀ ਆਪਾਂ ਉਹਨੂੰ ਐਜੂਕੇਸ਼ਨ ਦੇ ਰਹੇ ਹਾਂ। ਉਹਦੀ ਆਪਣੀ ਪਰਿਵਾਰ ਪ੍ਰਤੀ ਜ਼ਿੰਮੇਵਾਰੀ ਹੈ, ਉਹਦੇ ਆਪਣੇ ਕੁਝ ਸੁਪਨੇ ਹੈ, ਪੂਰੇ ਕਰਨੇ ਉਸਨੇ। ਹੁਣ ਸਰ ਮੈਂ ਵੀ ਇਹੀ ਸੋਚ ਰੱਖਦੇ ਹੋਏ ਸਰ ਵੀ ਮੈਂ ਆਪਣੇ ਪੰਜਾਬ ਨੂੰ ਉਹਦਾ ਭਲਾ ਕਰਨਾ ਹੈ, ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ, ਆਪਣੇ ਜਿਹੜੇ ਪਟਿਆਲੇ ਦਾ ਭਲਾ ਕਰਨਾ ਹੈ, ਇਹ ਸੋਚ ਰੱਖ ਕੇ ਸਰ ਮੈਂ ਆਪਣੀ aam aadmi party ਜੁਆਇਨ ਕੀਤੀ। ਬਟ ਉੱਥੇ ਸਰ ਮੇਰੇ ਨਾਲ ਡਾਕਟਰ ਬਲਬੀਰ ਸਿੰਘ, ਉਹਨਾਂ ਦੇ ਬੇਟੇ, ਉਹਨਾਂ ਦੇ ਦਫ਼ਤਰ ਇੰਚਾਰਜ ਨੇ ਸਰ ਹਰ ਵਕਤ ਮੇਰੇ ਨਾਲ ਬਦਤਮੀਜ਼ੀ ਕੀਤੀ। ਜਦੋਂ ਉਹਨਾਂ ਨੂੰ ਮੌਕਾ ਮਿਲਿਆ, ਚਾਹੇ ਉਹ ਪਬਲਿਕਲੀ ਹੈ, ਚਾਹੇ ਸਰ ਇਕੱਲੇ ਹੈ, ਉਹਨਾਂ ਨੇ ਮੈਨੂੰ ਬੈਡ ਟੱਚ ਕੀਤਾ, ਮੈਨੂੰ ਔਡ ਟਾਈਮਸ, ਔਡ ਆਵਰਸ ਦੇ ਵਿੱਚ ਆਪਣੀ ਕੋਠੀ ਦੇ ਵਿੱਚ ਬੁਲਾਇਆ ਤੇ ਸਰ ਹਰ ਉਹਨਾਂ ਨੇ ਕੋਸ਼ਿਸ਼ ਕੀਤੀ। ਜਦੋਂ ਮੈਂ ਸਰ ਕੋਈ ਕੰਪਰੋਮਾਈਜ਼ ਨਹੀਂ ਕੀਤਾ ਉਹਨਾਂ ਨਾਲ, ਤਾਂ ਸਰ ਉਹਨਾਂ ਨੇ ਪੂਰੀ ਮੈਨੂੰ ਧਮਕੀਆਂ ਦਿੱਤੀ ਵੀ ਤੇਰਾ ਪਰਿਵਾਰ ਨੂੰ ਖਤਮ ਕਰ ਦਾਂਗੇ, ਤੇਰਾ ਫਿਊਚਰ ਖਤਮ ਕਰ ਦਾਂਗੇ, ਤੇਰੇ ਤੇ ਝੂਠੇ ਪਰਚੇ ਪਵਾ ਦਾਂਗੇ। ਸਰ ਇਹ ਸੋਚ ਕੇ ਵੀ ਮੈਂ ਉਹਨਾਂ ਦੇ ਦਫ਼ਤਰ ਜਾਣਾ ਬੰਦ ਕਰਤਾ।
ਤੇ ਸਰ, ਮੈਂ ਹੁਣ ਆਪਣੀ ਪਾਰਟੀ ਲਈ, ਜਿਹੜੀ ਸਾਡੀ aam aadmi party ਹੈ, ਜਿਹੜੀ ਇੱਕ ਨਵੀਂ ਸੋਚ ਲਈ ਆਈ ਸੀ ਪੰਜਾਬ ਦੇ ਵਿੱਚ, ਉਹ ਉਹਨਾਂ ਨਾਲ ਸਰ ਅਟੈਚ ਹੋ ਗਈ। ਡਾਇਰੈਕਟ ਜਿਹੜੀ ਪਾਰਟੀ ਵੱਲੋਂ ਮੈਨੂੰ ਡਿਊਟੀਆਂ ਆਉਂਦੀ ਸੀ, ਚਾਹੇ ਉਹ ਲੁਧਿਆਣਾ ਇਲੈਕਸ਼ਨ ਹੈ, ਚਾਹੇ ਬਰਨਾਲਾ ਇਲੈਕਸ਼ਨ ਹੈ, ਸਰ ਮੈਂ ਉੱਥੇ ਜਾਣਾ ਸ਼ੁਰੂ ਕਰਤਾ। ਹੁਣ ਸਰ ਮੈਨੂੰ ਕਾਲ ਆਇਆ ਵੀ ਪਾਰਟੀ ਦੇ ਕਿਸੇ ਆਪਣੇ ਸਾਡੇ ਮੇਘਚੰਦ ਸ਼ੇਰ ਮਾਜਰਾ ਜੀ ਹੈ, ਉਹ ਸਾਡੇ ਪਟਿਆਲਾ ਦਿਹਾਤੀ ਦੇ ਮੇਨ ਵਿੰਗ ਦੇ ਪ੍ਰਧਾਨ ਹੈ, ਉਹਨਾਂ ਦਾ ਕਾਲ ਆਇਆ ਵੀ ਸ਼ਵੇਤਾ ਜਿੰਦਲ ਜੀ, ਤੁਹਾਨੂੰ ਅਸੀਂ ਪਟਿਆਲਾ ਦਿਹਾਤੀ ਦੀ ਮਹਿਲਾ ਵਿੰਗ ਦੀ ਪ੍ਰਧਾਨ ਲਗਾ ਰਹੇ ਹਾਂ, ਜ਼ਿਲ੍ਹਾ ਪ੍ਰਧਾਨ। ਸਰ ਮੈਂ ਉਹਨਾਂ ਨੂੰ ਸਾਫ਼ ਮਨਾ ਕੀਤਾ ਵੀ ਸਰ, ਮੈਨੂੰ ਪੂਰੇ ਪੰਜਾਬ ਦੇ ਵਿੱਚ ਮੇਰੀ ਜਿੱਥੇ ਮਰਜ਼ੀ ਡਿਊਟੀ ਲਾ ਦਿਓ, ਬਟ ਮੈਂ ਪਟਿਆਲਾ ਦਿਹਾਤੀ ਦੇ ਵਿੱਚ ਕੰਮ ਨਹੀਂ ਕਰਨਾ। ਸਰ ਮੈਂ ਉਹਨਾਂ ਨੂੰ ਸਪੈਸ਼ਲ ਕਿਹਾ ਵੀ ਮੇਰਾ ਨਾਮ ਜ਼ਿਲ੍ਹਾ ਪ੍ਰਧਾਨਗੀ ਦੇ ਵਿੱਚ ਨਾ ਭੇਜਿਆ ਜਾਵੇ। ਸਰ ਉਸ ਤੋਂ ਬਾਅਦ ਵੀ ਮੈਨੂੰ ਜ਼ਿਲ੍ਹਾ ਪ੍ਰਧਾਨ ਲਾਇਆ ਗਿਆ। ਫਿਰ ਸਰ ਮੇਰੀ ਡਿਊਟੀ ਲਾਈ ਗਈ ਪਟਿਆਲਾ ਦਿਹਾਤੀ ਦੇ 14 ਪਿੰਡਾਂ ਦੇ ਵਿੱਚ ਐਜ਼ ਅ ਲੀਡਰ। ਸਰ ਮੈਂ ਦਿੱਲੀ ਟੀਮ ਦਾ ਜਦੋਂ ਕਾਲ ਆਇਆ, ਮੈਂ ਸਰ ਮਿੱਕੂ ਜੀ ਹੈ ਸਾਡੇ ਦਿੱਲੀ ਟੀਮ ਤੋਂ, ਮੈਂ ਉਹਨਾਂ ਨੂੰ ਵੀ ਮਨਾ ਕੀਤਾ ਵੀ ਸਰ ਮੇਰੀ ਜਿੱਥੇ ਮਰਜ਼ੀ ਡਿਊਟੀ ਲਾ ਦਿਓ, ਬਟ ਪਟਿਆਲਾ ਦਿਹਾਤੀ ਦੇ ਵਿੱਚ ਮੈਂ ਕੰਮ ਨਹੀਂ ਕਰਨਾ। ਸਰ ਮੈਂ ਇਨਡਾਇਰੈਕਟਲੀ ਕਿਉਂਕਿ
ਤੁਸੀਂ ਕਹਿੰਦੇ ਹੋ ਕਿ ਤੁਹਾਨੂੰ ਲਗਾਤਾਰ ਟੱਚ ਕਰਦੇ ਸੀ, ਤੁਹਾਡੇ ਨਾਲ ਮਿਸਬਿਹੇਵ ਕਰਦੇ ਸੀ, ਫਿਰ ਤੁਸੀਂ ਕਿਉਂ ਨਹੀਂ ਬੋਲੇ? ਜਦ ਤੁਹਾਨੂੰ ਪਾਰਟੀ ਚੋਂ ਕੱਢ ਦਿੱਤਾ ਜਾਂਦਾ ਆ, ਮਹਿਲਾ ਵਿੰਗ ਦੇ ਤੁਸੀਂ ਪ੍ਰਧਾਨ ਹੋ, ਪ੍ਰਧਾਨਗੀ ਤੋਂ ਹਟਾ ਦਿੱਤਾ ਜਾਂਦਾ, ਸੇਵਾਵਾਂ ਖਤਮ ਹੁੰਦੀਆਂ ਨੇ, ਫਿਰ ਕਿਉਂ ਆਵਾਜ਼ ਬੁਲੰਦ ਕੀਤੀ ਗਈ? ਪਹਿਲਾਂ ਕਿਉਂ ਨਹੀਂ ਕੀਤੀ?
ਸਰ ਇਹ ਪਹਿਲਾਂ ਤਾਂ ਜਿਹੜੀ ਸਰ ਮੰਤਰੀ ਸਾਹਿਬ ਨੂੰ 20-20 ਬੰਦਿਆਂ ਦੀ ਸਿਕਿਉਰਿਟੀ ਦਿੱਤੀ ਗਈ ਹੈ, ਬਲੈਕ ਕਮਾਂਡੋਜ਼ ਦਿੱਤੇ ਗਏ ਹੈ, ਜਿਪਸੀਆਂ ਅੱਗੇ ਪਿੱਛੇ ਦਿੱਤੀ ਗਈਆਂ, ਸਰ ਉਹਨਾਂ ਦਾ ਖੌਫ ਤੇ ਮੈਨੂੰ ਆਪਣੇ ਪਰਿਵਾਰ ਦੀ ਜਾਨ ਬਚਾਉਣੀ ਸੀ, ਇਸ ਲਈ ਸਰ ਪਹਿਲਾਂ ਮੈਂ ਨਹੀਂ ਬੋਲੀ। ਹੁਣ ਸਰ ਜਿਹੜੀ ਗੱਲ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਕੇ ਚੁੱਕੀ ਹਾਂ ਵੀ ਅਹੁਦਾ ਮੈਂ ਮੰਗਿਆ ਨਹੀਂ, ਮੈਂ ਡਿਨਾਈ ਕੀਤਾ, ਮੈਨੂੰ ਅਹੁਦਾ ਜ਼ਬਰਦਸਤੀ ਦਿੱਤਾ ਗਿਆ ਤਾਂ ਜੋ ਇਹ ਦੁਬਾਰਾ ਤੋਂ ਆਪਣੀ ਜਿਹੜੀ ਗਲਤ ਇੰਟੈਂਸ਼ਨਸ ਹੈ ਉਹ ਪੂਰੀ ਕਰ ਸਕੇ। ਸਰ ਇਹ ਮੈਂ ਪਹਿਲੇ ਕਲੀਅਰ ਕਰ ਚੁੱਕੀ ਹਾਂ ਕਿ
ਪਰ ਇਹ ਇੱਕ ਮੋਬਾਈਲ ਵਾਲਾ ਕਿੱਸਾ ਹੁੰਦਾ, ਤੁਹਾਡੇ ਤੇ ਇਲਜ਼ਾਮ ਇਹ ਲੱਗਿਆ ਸੀ ਕਿ ਤੁਸੀਂ ਮੋਬਾਈਲ ਵਾਲੇ ਦੇ ਖਿਲਾਫ ਧਰਨਾ ਲਾਇਆ ਤਾਂ ਤੁਹਾਡੇ ਉੱਤੇ ਕਾਰਵਾਈ ਹੁੰਦੀ ਆ, ਤੁਸੀਂ ਆਪਣੀ ਪਾਵਰਾਂ ਮਿਸਯੂਜ਼ ਕਰ ਰਹੇ ਸੀ ਤੇ ਮੰਤਰੀ ਵੱਲੋਂ ਕਾਰਵਾਈ ਕਰਾਈ ਜਾਂਦੀ ਹੈ ਤੇ ਤੁਸੀਂ ਹੁਣ ਮੰਤਰੀ ਤੇ ਐਲੀਗੇਸ਼ਨ ਲਾ ਰਹੇ ਹੋ।
ਸਰ ਇਹ ਸਾਰਾ ਇੱਕ ਝੂਠਾ ਹੈ ਜੀ। ਇਹ ਸਾਰਾ ਕੁਝ ਜਿਹੜਾ ਇੱਕ ਮੋਬਾਈਲ ਵਾਲਾ ਸੀਗਾ ਮਸਲਾ, ਉਹ ਮੰਤਰੀ ਸਾਹਿਬ ਨੇ ਤੇ ਉਹਨਾਂ ਦੇ ਬੇਟੇ ਦੀ ਇੱਕ ਕਨਸਪੀਰੈਂਸੀ ਸੀ ਮੇਰੇ ਖਿਲਾਫ। ਇਸ ਸੰਬੰਧੀ ਸਰ ਮੈਂ ਆਪਣੀ ਸਾਰੀ ਪਾਰਟੀ, ਜਿਹੜੀ ਲੋਕਲ ਐਡਮਿਨਿਸਟ੍ਰੇਸ਼ਨ ਹੈ, ਸਾਡੇ ਮੇਅਰ ਸਾਹਿਬ ਹੈ, ਚੇਅਰਮੈਨ ਸਾਹਿਬ ਹੈ, ਪਾਰਟੀ ਕੀ ਜਿਹੜੀ ਵੀ ਅਥਾਰਟੀ ਹੈ, ਉਹਨਾਂ ਨੂੰ ਕੰਟੈਕਟ ਵੀ ਕਰਨ ਦੀ ਕੋਸ਼ਿਸ਼ ਕੀਤੀ ਹੈ ਧਰਨਾ ਲਾਉਣ ਤੋਂ ਪਹਿਲਾਂ ਕਿ ਮੈਂ ਇੱਕ aam aadmi party ਦੀ ਵਲੰਟੀਅਰ ਹਾਂ, ਮੇਰੇ ਪਰਿਵਾਰ ਨੂੰ ਧਮਕੀਆਂ ਦਿੱਤੀ ਜਾ ਰਹੀਆਂ ਜਾਨੋਂ ਮਾਰਨ ਤੱਕ ਦੀ, ਵੀ ਤੁਸੀਂ ਮੇਰੀ ਮਦਦ ਕਰੋ। ਸਰ ਮੈਂ ਹਰੇਕ ਨੂੰ, ਆਪਣੇ ਦੀਪਕ ਚੌਹਾਨ ਜੀ ਨੂੰ ਵੀ ਕਾਲ ਕੀਤੀ ਹੈ, ਸਾਡੇ ਆਪਣੇ ਇੱਕ ਇੰਡੀਆ ਦੇ ਸੈਕਟਰੀ aam aadmi party ਕੇ ਆਦਿਲ ਖਾਨ ਜੀ, ਹੁਣ ਇਸ ਟਾਈਮ ਉਹ ਸਟੇਟ ਆਬਜ਼ਰਵਰ ਹੈ, ਉਹਨਾਂ ਨੂੰ ਵੀ ਕਾਲ ਕੀਤੀ, ਉਹਨਾਂ ਨੇ ਵੀ ਪਿਕ ਨਹੀਂ ਕੀਤਾ, ਦੀਪਕ ਚੌਹਾਨ ਜੀ ਨੇ ਵੀ ਪਿਕ ਨਹੀਂ ਕੀਤਾ। ਸਰ ਮੈਂ 17 ਤੋਂ 18 ਤਾਰੀਖ ਸਰ, ਸਿਸੋਦੀਆ ਜੀ ਦਾ ਕੰਟੈਕਟ ਨੰਬਰ ਸਾਡੇ ਕੋਲ ਨਹੀਂ ਹੈ ਜੀ। ਇੱਕ ਟੈਂਪਰੇਰੀ ਨੰਬਰ ਦਿੱਲੀ ਇਲੈਕਸ਼ਨ ਦੇ ਦੌਰਾਨ ਸਾਨੂੰ ਮਿਲਿਆ ਸੀ, ਉਹ ਮੈਂ ਟਰਾਈ ਕੀਤਾ, ਬਟ ਹੁਣ ਉਹ ਵਰਕਿੰਗ ਦੇ ਵਿੱਚ ਨਹੀਂ ਹੈ।
ਮਤਲਬ ਤੁਸੀਂ ਸ਼ਿਕਾਇਤ ਕਰਨ ਦੀ ਹਰੇਕ ਨੂੰ ਜਿਹੜੀ ਤੁਸੀਂ ਕਹਿੰਦੇ ਵੀ ਮੈਂ ਕੋਸ਼ਿਸ਼ ਕੀਤੀ ਆ ਹਰੇਕ ਨੂੰ, ਪਰ ਕੀ ਰਿਸਪੌਂਸ ਮਿਲਿਆ ਕਿਸੇ ਸੀਨੀਅਰ?
ਪੂਰੀ ਸਰ ਕੇਜਰੀਵਾਲ, ਹਾਂਜੀ, ਕੇਜਰੀਵਾਲ ਜੀ ਨੂੰ ਕੋਈ ਰਿਸਪੌਂਸ ਨਹੀਂ ਮਿਲਿਆ ਜੀ, ਕਿਤੇ ਵੀ ਕੋਈ ਸੁਣਵਾਈ ਨਹੀਂ ਹੋਈ।
ਮੁੱਖ ਮੰਤਰੀ ਸਾਹਿਬ ਤੱਕ ਪਹੁੰਚ ਕੀਤੀ?
ਜੀ ਸਰ, ਮੇਰਾ ਜਿਹੜਾ ਸਸਪੈਂਸ਼ਨ ਲੈਟਰ ਹੈ ਸਰ, 23/8/2025, ਸੌਰੀ, 23/9/2025 ਰਾਤ 8 ਵਜੇ ਆਇਆ ਸਰ। ਬਟ ਮੈਂ ਮਾਰਨਿੰਗ 23/9/2025 ਮਾਰਨਿੰਗ ਹੀ ਸੀਐਮ ਸਾਹਿਬ ਨੂੰ ਵੀ ਮੇਲ ਕਰਤੀ ਸੀ ਤੇ ਆਪਣੇ ਡੀਆਈਜੀ ਸਾਹਿਬ ਨੂੰ ਵੀ ਮੈਂ ਰਿਟਨ ਦੇ ਵਿੱਚ ਲੈਟਰ ਹੈਂਡਓਵਰ ਕਰਾਈ ਸੀ।
ਮੋਬਾਈਲ 'ਚ ਇਹੋ ਜਿਹਾ ਕੀ ਸੀਗਾ ਸ਼ਵੇਤਾ ਜੀ, ਜਿਹੜਾ ਮੋਬਾਈਲ ਨੂੰ ਆਖਿਰਕਾਰ ਮੋਬਾਈਲ ਵਾਲੇ ਨਾਲ ਮਿਲ ਕੇ ਤੁਸੀਂ ਕਹਿੰਦੇ ਹੋ ਕਿ ਮੰਤਰੀ ਸਾਹਿਬ ਜਿਹੜਾ ਆ ਉਹਤੇ ਕਬਜ਼ਾ ਪਾਉਣਾ ਚਾਹੁੰਦੇ? ਮੋਬਾਈਲ 'ਚ ਕੀ ਸੀ ਐਸਾ ਜਿਹੜਾ ਖੁੱਲਣ ਦਾ ਡਰ ਸੀ ਸਾਰਿਆਂ ਨੂੰ? ਕੀ ਸੀ ਮੋਬਾਈਲ 'ਚ?
ਸਰ ਦੇਖੋ, ਮੋਬਾਈਲ ਦੇ ਵਿੱਚ ਸਾਡੀ ਬਹੁਤ ਤਰ੍ਹਾਂ ਕੀ ਜਿਵੇਂ ਪਿਕਸ ਵੀ ਸੀ ਤੇ ਆਪਣੀ ਜਿਹੜੀ ਵੀ ਸਰ ਕੋਈ ਜਾਣਕਾਰੀ ਵੀ ਹੁੰਦੀ ਹੈ, ਆਪਣੇ ਘਰੇਲੂ ਵੀ ਆਪਣੀ ਕਾਫੀ ਹੁੰਦੀ ਹੈ ਸਰ। ਕੋਈ ਵੀ ਮੋਬਾਈਲ ਦਾ ਮਿਸਯੂਜ਼ ਹੋ ਸਕਦਾ ਹੈ, ਕਿਉਂਕਿ ਅਸੀਂ ਹੁਣ
ਕਿਸ ਤਰ੍ਹਾਂ ਦੀਆਂ ਪਿਕਸ ਸੀਗੀਆਂ ਤੁਸੀਂ ਕਹਿੰਦੇ ਆ ਵਿੱਚ ਉਹਦੇ ਫੋਟੋਆਂ, ਕਿਸ ਤਰ੍ਹਾਂ ਦੀਆਂ ਫੋਟੋਆਂ, ਕਿਹਦੇ ਨਾਲ ਫੋਟੋਆਂ ਸੀ ਜਿਹੜੀਆਂ?
ਸਰ ਦੇਖੋ, ਕਈ ਤਰ੍ਹਾਂ ਕੇ ਸਬੂਤ ਵੀ ਥੇ ਡਾਕਟਰ ਸਾਹਿਬ ਦੇ ਖਿਲਾਫ, ਕਈ ਤਰ੍ਹਾਂ ਕੀ ਪਿਕਸ ਵੀ ਸੀ, ਸ਼ਾਇਦ ਉਹ ਡਿਲੀਟ ਕਰਨ ਦੀ ਕੋਸ਼ਿਸ਼ ਕੀਤੀ ਜਾ ਗਈ ਹੋਏ। ਸਰ, ਇਹ ਸਾਰਾ ਮਸਲਾ ਕਲੀਅਰ ਹੋ ਗਿਆ ਡਾਕਟਰ ਸਾਹਿਬ ਨੇ।
ਡਾਕਟਰ ਸਾਹਿਬ ਤਾਂ ਕਹਿੰਦੇ ਨੇ ਕਿ 1.5 ਸਾਲ ਤੋਂ ਤੁਹਾਨੂੰ ਮਿਲੇ ਹੀ ਨਹੀਂ, ਤੁਸੀਂ ਕਿਤੇ ਜਿਹੜਾ ਉਹਨਾਂ ਦੇ ਸੰਪਰਕ 'ਚ ਨਹੀਂ ਸੀ, ਫਿਰ 1.5 ਸਾਲ ਦੇ ਇੰਨਾ ਗੈਪ ਦੇ ਦੌਰਾਨ ਇਹ ਸਾਰਾ ਕਿਵੇਂ ਸਾਹਮਣੇ ਆਇਆ?
ਜੀ ਸਰ, ਮੈਂ ਇਸ ਗੱਲ ਦਾ ਜਵਾਬ ਦੇ ਰਹੀ ਹਾਂ ਜੀ ਤੁਹਾਨੂੰ। 13/12/2024 ਡਾਕਟਰ ਸਾਹਿਬ ਦਾ ਸਰ ਕਾਲ ਡਿਟੇਲ ਵੀ ਹੈ ਮੇਰੇ ਕੋਲ। ਕਾਲ ਆਇਆ ਵੀ ਮੈਂ ਤੁਹਾਡੇ ਘਰ ਆ ਰਹਾ। ਸਰ, ਡਾਕਟਰ ਸਾਹਿਬ ਪੂਰੀ ਸਿਕਿਉਰਿਟੀ ਲੈ ਕੇ, ਆਪਣੀ ਬਲੈਕ ਕਮਾਂਡੋ ਸਾਰੇ ਬੰਦੇ ਲੈ ਕੇ ਸਾਡੇ ਘਰ ਆਏ। ਉੱਥੇ ਸਰ ਲੇਡੀਜ਼, ਮੈਂ ਆਪਣੀ ਗਲੀ ਗਵਾਂਢ ਆਸ-ਪਾਸ ਦੀ ਲੇਡੀਜ਼ ਬੁਲਾਈ ਤੇ ਉਹਨਾਂ ਨਾਲ ਜਦੋਂ ਗੱਲਬਾਤ ਹੋਈ, ਸਰ ਨੇ ਦੇਖਿਆ ਵੀ ਇੱਥੇ ਤਾਂ ਪਹਿਲਾਂ ਹੀ ਇਕੱਠ ਹੈ, ਲੇਡੀਜ਼ ਮੌਜੂਦ ਹੈ। ਸਰ ਡਾਕਟਰ ਸਾਹਿਬ ਉੱਥੋਂ ਚਲੇ ਗਏ। 10-15 ਮਿੰਟ ਗੱਲਬਾਤ ਕਰਕੇ ਡਾਕਟਰ ਸਾਹਿਬ ਉੱਥੋਂ ਚਲੇ ਗਏ। ਸਰ, ਜਿਹੜੇ ਸਰ ਇਹ ਬਿਆਨ ਦੇ ਰਿਹਾ ਵੀ ਮੈਂ 1.5 ਸਾਲ ਤੋਂ ਸ਼ਵੇਤਾ ਜਿੰਦਲ ਨੂੰ ਨਹੀਂ ਮਿਲਿਆ, ਮੇਰੇ ਕੋਲ ਸਰ ਕਾਲ ਡਿਟੇਲ ਵੀ ਹੈ ਤੇ ਮੇਰੇ ਕੋਲ ਪਿਕ ਵੀ ਹੈ ਸਾਡੇ ਘਰ ਦੀ ਵੀ ਡਾਕਟਰ ਸਾਹਿਬ ਸਾਡੇ ਘਰ ਆਏ ਸੀ। ਇਹ ਸਰ 10 ਮਹੀਨੇ ਪੁਰਾਣੀ ਗੱਲ ਹੈ। ਘਰ ਆਉਣ ਤੋਂ ਬਾਅਦ ਵੀ ਸਰ ਡਾਕਟਰ ਸਾਹਿਬ ਨੇ ਮੈਨੂੰ ਦੋ ਵਾਰ ਕਾਲ ਕਰਕੇ ਪੰਚਾਇਤ ਭਵਨ ਦਫ਼ਤਰ ਬੁਲਾਇਆ, ਉਹ ਵੀ ਸਰ ਮੇਰੇ ਕੋਲ ਕਾਲ ਡਿਟੇਲਸ ਹੈ। ਮੈਂ ਸਰ ਜਾਣ ਤੋਂ ਮਨਾ ਕਰਤਾ, ਮੈਂ ਸਰ ਗਈ ਨਹੀਂ, ਮੈਂਨੇ ਟਾਲ ਮਟੋਲ ਕਰਤੀ ਵੀ ਡਾਕਟਰ ਸਾਹਿਬ ਵੀ ਮੈਂ ਬਿਜ਼ੀ ਹਾਂ ਜੀ, ਮੈਂ ਹੁਣ ਆ ਨਹੀਂ ਸਕਦੀ।
ਮਤਲਬ ਤੁਸੀਂ ਕਹਿੰਦੇ ਕਿ ਤੁਹਾਨੂੰ ਬਹਾਨੇ ਸਿਰ ਕਿਤੇ ਨਾ ਕਿਤੇ ਬੁਲਾਇਆ ਜਾਂਦਾ ਸੀ ਤੇ ਫਿਰ ਛੇੜਛਾੜ ਜਿਹੜੀ ਤੁਸੀਂ ਕਹਿੰਦੇ ਹੋ ਵੀ ਉਹ ਕੀਤੀ ਜਾਂਦੀ ਸੀ। ਕੀ ਇਹ ਪਬਲਿਕਲੀ ਵੀ ਐਸਾ ਕੁਝ ਹੋਇਆ ਜਾਂ ਕਦੇ ਸੈਪਰੇਟਲੀ ਤੁਹਾਨੂੰ ਕਿਤੇ ਬੁਲਾਇਆ?
ਨਹੀਂ ਸਰ, ਪਬਲਿਕਲੀ ਵੀ ਹੋਇਆ। ਜੋ ਇੱਕ ਸਰ ਇੱਕ ਇਹ ਦਰਦ ਜਿਹੜਾ ਹੈ, ਇੱਕ ਲੇਡੀ, ਇੱਕ ਭੈਣ ਉਹ ਮਹਿਸੂਸ ਕਰ ਸਕਦੀ ਹੈ, ਕਿਉਂਕਿ ਸ਼ਾਇਦ ਤੁਸੀਂ ਨਾ ਕਰ ਪਾਓ ਸਰ, ਕਿਉਂਕਿ ਇੱਕ ਜਿਹੜੀ ਲੇਡੀ ਹੈ ਹਰ ਵਕਤ ਸਰ ਅਗਰ ਉਹ ਕੋਈ ਵੀ ਕੰਮ ਕਰ ਰਹੀ ਹੈ, ਕੋਈ ਵਰਕ ਪਲੇਸ ਹੈ ਸਰ, ਇੰਡੀਆ ਕੇ ਅੰਦਰ ਇਹ ਹੈ ਵੀ ਬੌਸ ਇਹ ਸਮਝਦਾ ਵੀ ਇਹ ਤਾਂ ਸਾਡੇ ਅੰਡਰ ਹੈ, ਜਿਹੜੀ ਲੇਡੀ ਸਾਡੇ ਦਫ਼ਤਰ ਦੇ ਵਿੱਚ ਕੰਮ ਕਰ ਰਹੀ ਹੈ, ਸਾਡਾ ਅਧਿਕਾਰ ਹੈ। ਬਟ ਸਰ, ਮੈਂ ਇਹੀ ਸੋਚ ਬਦਲਣ ਲਈ ਇੱਕ ਲੜਾਈ ਇਨਸਾਫ ਦੀ, ਸਾਰੀ ਲੱਖਾਂ ਕਰੋੜਾਂ ਭੈਣਾਂ ਲਈ ਵੀ ਮੇਰੀ ਇਹ ਲੜਾਈ ਹੈ, ਆਪਣੇ ਲਈ ਵੀ ਇਹ ਲੜਾਈ ਹੈ।
ਤੁਸੀਂ ਇਕੱਲੇ ਹੋ ਇਹ ਸਾਰੇ ਮਾਮਲੇ ਦੇ ਵਿੱਚ ਜਾਂ ਤੁਹਾਨੂੰ ਲੱਗਦਾ ਕਿ ਆਲੇ ਦੁਆਲੇ ਤੁਹਾਡੇ ਜਿਹੜੀਆਂ ਹੋਰ ਔਰਤਾਂ ਉਹ ਵੀ ਹੈ, ਕਿ ਕੁਝ ਔਰਤਾਂ ਜਿਹੜੀਆਂ ਬਲਬੀਰ ਸਿੰਘ ਹੋਣਾ ਦੇ ਹੱਕ ਦੇ ਵਿੱਚ ਵੀ ਜਿਹੜਾ ਪ੍ਰੈਸ ਕਾਨਫਰੰਸ ਕਰਦੀਆਂ?
ਸਰ ਦੇਖੋ, ਵੈਸੇ ਮੇਰਾ ਕੋਈ ਟਾਰਗੇਟ ਨਹੀਂ ਹੈ, ਮੈਂ ਕਿਸੇ ਵੀ ਭੈਣ ਦੇ ਪ੍ਰਤੀ ਮੈਂ ਬੋਲਣਾ ਨਹੀਂ ਚਾਹੁੰਦੀ, ਕਿਉਂਕਿ ਮੇਰਾ ਟਾਰਗੇਟ ਸਿਰਫ ਮੇਰੀ ਕੰਪਲੇਂਟ ਡਾਕਟਰ ਬਲਬੀਰ ਸਿੰਘ ਔਰ ਜਿਹੜੇ ਵੀ 6 ਬੰਦੇ ਆ ਉਹਨਾਂ ਦੇ ਖਿਲਾਫ ਹੈ। ਸਰ, ਲੇਡੀਜ਼ ਨਾਲ ਮੇਰਾ ਕੋਈ ਮੇਰੀ ਉਨਸੇ ਕੋਈ ਤਕਰਾਰਬਾਜ਼ੀ ਨਹੀਂ ਹੈ। ਔਰ ਇੱਕ ਸਾਡੀ ਸਰ, ਮੈਨੂੰ ਇਹ ਵੀ ਚੀਜ਼ ਪਤਾ ਹੈ ਵੀ ਉਹ ਤਾਂ ਡਾਕਟਰ ਸਾਹਿਬ ਨੇ ਕਿਹਾ ਤਾਂ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਕਿਉਂਕਿ ਸਾਡੀ ਪਾਰਟੀ ਦੀ ਇੱਕ ਪਾਲਿਸੀ ਹੈ। ਹੁਣ ਸਰ, ਪਿੱਛੇ ਜੇ ਮੋਦੀ ਸਾਹਿਬ ਆਏ ਸੀ ਪੰਜਾਬ ਹੜ੍ਹਾਂ ਦਾ ਦੌਰਾ ਕਰਨ ਲਈ, ਉਦੋਂ ਵੀ ਸਾਡੀ ਪਾਰਟੀ ਨੇ ਸਾਰੇ ਨੀਚੇ ਤੋਂ ਉੱਪਰ ਤੱਕ, ਸਰ ਤੁਸੀਂ ਇੱਕ ਸਾਰਿਆਂ ਦੀ ਦੇਖੀ ਹੋਏਗੀ, ਚੇਅਰਮੈਨ ਸਾਹਿਬ ਵੀ ਬੋਲ ਰਹੇ ਆ ਵੀ ਮੋਦੀ ਜੀ ਤੁਸੀਂ ਆਓਗੇ ਵੀ ਇਹ ਸਾਡਾ ਜਿਹੜਾ ਬਕਾਇਆ ਪੈਸਾ ਲੈ ਕੇ ਆਣਾ ਤੇ ਜਿਹੜਾ ਰਿਲੀਫ ਫੰਡ ਹੈ ਹੜ੍ਹਾਂ ਦਾ ਉਹ ਵੀ ਲੈ ਕੇ ਆਣਾ। ਸਰ, ਇਹ ਸਾਰੇ ਪੂਰੇ ਪੰਜਾਬ ਦੇ ਵਿੱਚ ਇਹੀ ਸੇਮ ਵਰਡਿੰਗ ਚੱਲ ਰਹੀ ਸੀ, ਕਿਉਂਕਿ ਇਹ ਪਾਰਟੀ ਦੇ ਆਦੇਸ਼ ਸੀ ਵੀ ਇਦਾਂ ਤੁਸੀਂ ਬੋਲੋ।
ਮਤਲਬ ਤੁਸੀਂ ਕਹਿੰਦੇ ਹੋ ਕਿ ਤੁਹਾਡੇ ਖਿਲਾਫ ਜਿਹੜਾ ਹੈ ਉਹ ਪਾਰਟੀ ਦੇ, ਪਰ ਹੋਰ ਵੀ ਔਰਤਾਂ ਹੈ ਤੁਹਾਨੂੰ ਲੱਗਦਾ ਜਿੰਨੇ ਸ਼ਿਕਾਰ ਹੋਈਆਂ ਹੋਣਗੀਆਂ ਜੀ?
ਉਹ ਬੁਲਵਾਇਆ। ਬਿਲਕੁਲ ਸਰ, ਬਹੁਤ ਲੇਡੀਜ਼ ਹੈ, ਸਫਰਰ ਹੈ, ਬਟ ਸਰ ਹਰ ਬੰਦਾ ਹੌਸਲਾ ਨਹੀਂ ਕਰਦਾ। ਹੁਣ ਅਸੀਂ ਤਾਂ ਜਦੋਂ ਸਾਡੇ ਤੇ ਇਹ ਚੀਜ਼, ਪਹਿਲਾਂ ਮੈਂ ਵੀ ਚੁੱਪ ਰਹੀ ਸਰ, ਮੈਂ ਆਪਣੇ ਪਰਿਵਾਰ ਨੂੰ ਵੀ ਨਹੀਂ ਦੱਸਿਆ। ਹੁਣ ਸਰ ਜਦੋਂ ਮੈਨੂੰ ਜਿਹੜੀ ਉਹ ਧਮਕੀਆਂ ਦਿੰਦੇ ਸੀ, ਮਾਰ ਦਾਂਗੇ, ਜਾਨੋਂ ਮਾਰ ਦਾਂਗੇ, ਝੂਠੇ ਪਰਚੇ ਕਰਾ ਦਾਂਗੇ, ਹੁਣ ਸਰ ਮੈਨੂੰ ਉਹ ਸਾਰਾ ਕੁਝ ਨਜ਼ਰ ਆ ਰਿਹਾ ਹੈ। ਹੁਣ ਮੈਂ ਪੂਰਾ ਮੈਨੂੰ ਯਕੀਨ ਹੈ ਵੀ ਸਾਡੇ ਨਾਲ ਕੋਈ ਵੀ ਹਾਦਸਾ ਵਾਪਰ ਸਕਦਾ ਹੈ।
ਇਹ ਕੋਰਟ ਕਿਉਂ ਜਾਣਾ ਪਿਆ? ਪੁਲਿਸ ਨੂੰ ਕਿਉਂ ਸ਼ਿਕਾਇਤ ਤੇ ਲੱਗਦਾ ਕਿ ਪੁਲਿਸ ਨੇ ਕਾਰਵਾਈ ਨਹੀਂ ਕੀਤੀ, ਕੋਰਟ ਕਿਉਂ ਤੁਸੀਂ ਜਿਹੜਾ ਗਏ?
ਸਰ ਦੇਖੋ, ਪੁਲਿਸ ਜਿਹੜੀ ਹੈ ਉਹ ਮਜਬੂਰ ਹੈ। ਪਹਿਲੀ ਗੱਲ ਇਹ, ਮੈਂ ਇਹ ਪੂਰੀ ਬੇਨਤੀ ਕਰਦੀ ਹਾਂ ਆਪਣੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ ਵੀ ਜਿਹੜੀ ਜਿਵੇਂ ਆਪਣੀ ਕੋਰਟ ਹੈ, ਉਹ ਆਪਣੀ ਜੁਡੀਸ਼ਰੀ ਜਿਵੇਂ ਇਹਨਾਂ ਦੇ ਸਾਰੇ ਪੋਲੀਟੀਸ਼ੀਅਨਸ ਕੇ ਅੰਡਰ ਨਹੀਂ ਹੈ, ਇਸੇ ਤਰ੍ਹਾਂ ਪੁਲਿਸ ਨੂੰ ਵੀ ਕੀਤਾ ਜਾਵੇ। ਉਹ ਚਾਹ ਕੇ ਵੀ ਸਰ ਮਜਬੂਰ ਹੈ। ਜੇ ਉਹ ਕਿਸੇ ਦੇ ਪਰਚੇ ਨਹੀਂ ਕਰਦੇ, ਕਿਸੇ ਦੇ ਵਿਰੁੱਧ ਕਾਰਵਾਈ ਝੂਠੀ ਨਹੀਂ ਕਰਦੇ, ਤਾਂ ਕੱਲ ਕੋ ਉਹਨਾਂ ਦੇ ਵਿਰੁੱਧ ਕਾਰਵਾਈ ਕੀਤੀ ਜਾਂਦੀ ਹੈ, ਕਿਉਂਕਿ ਉਹ ਪੂਰੀ ਅੰਡਰ ਹੁੰਦੇ ਹੈ ਸਰ, ਉਹ ਸਾਰੇ ਸਿਸਟਮ ਦੇ ਅੰਡਰ ਹੁੰਦੇ ਹੈ ਜਿਹੜੀ ਆਪਣੀ ਸਰਕਾਰ ਹੈ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਸਰ ਬਸ ਮੈਨੂੰ ਇਨਸਾਫ ਮਿਲੇ। ਜਿਹੜੀ ਡਾਕਟਰ ਬਲਬੀਰ ਸਿੰਘ ਤੇ ਉਹਨਾਂ ਦੇ ਬੇਟੇ ਨੇ ਜਿਹੜੀ ਇੱਕ ਮੇਰੇ ਨਾਲ ਮਿਸਬਿਹੇਵ ਕੀਤਾ, ਇੱਕ ਲੇਡੀ ਦੀ ਜਿਹੜੇ ਮਾਨ ਸਨਮਾਨ ਨੂੰ ਠੇਸ ਪਹੁੰਚਾਈ ਹੈ, ਉਹਦੀ ਜਿਹੜੀ ਵੀ ਆਪਣੇ ਮਾਨਯੋਗ ਅਦਾਲਤ ਇਨਸਾਫ ਕਰੇਗੀ ਸਰ, ਉਹ ਮੈਨੂੰ ਮਨਜ਼ੂਰ ਹੋਊਗਾ। ਤੇ ਮੈਂ ਇਹ ਵੀ ਦੱਸਣਾ ਚਾਹੁੰਦੀ ਹਾਂ ਵੀ ਡਾਕਟਰ ਬਲਬੀਰ ਸਿੰਘ ਜੀ ਨੇ ਇੱਕ ਬਿਆਨ ਦਿੱਤਾ ਸੀ ਵੀ ਇਹ ਤਾਂ ਮੇਰੀ ਧੀਆਂ ਬਰਾਬਰ ਹੈ। ਸਰ ਮੈਂ ਉਹਨਾਂ ਨੂੰ ਬੇਨਤੀ ਕਰਦੀ ਹਾਂ ਵੀ ਇੱਕ ਧੀ ਤੇ ਇੱਕ ਪਿਤਾ ਦੇ ਪਵਿੱਤਰ ਰਿਸ਼ਤੇ ਨੂੰ ਬਦਨਾਮ ਨਾ ਕੀਤਾ ਜਾਵੇ। ਇੱਕ ਬਹੁਤ ਪਵਿੱਤਰ ਰਿਸ਼ਤਾ ਹੈ ਤੇ ਜਿਹੜੀ ਧੀਆਂ ਹੈ ਸਰ, ਜੇ ਉਹ ਉਹਨਾਂ ਦੀ ਵੀ ਇੱਕ ਧੀ ਹੈ, ਜੇ ਉਹ ਮੈਨੂੰ ਧੀ ਕਹਿ ਕੇ ਇਦਾਂ ਦਾ ਬਿਹੇਵੀਅਰ ਸਲੂਕ ਕਰਦੇ ਹੈ, ਤਾਂ ਮੈਨੂੰ ਇਹ ਲੱਗਦਾ ਵੀ ਉਹ ਆਪਣੀ ਸਗੀ ਧੀ ਨਾਲ ਵੀ ਆਹ ਕੁਝ ਕਰਦੇ ਹੈ। ਤੇ ਸਰ, ਮੈਂ ਇੱਕ ਚੀਜ਼ ਔਰ ਦੱਸਣਾ ਚਾਹੂੰਗੀ ਵੀ ਜਿਹੜੇ ਡਾਕਟਰ ਬਲਬੀਰ ਸਿੰਘ ਜੀ ਹੈ, ਇਹਨਾਂ ਉੱਪਰ ਮਾਨਯੋਗ ਰੋਪੜ ਦੀ ਅਦਾਲਤ ਨੇ ਇਹਨਾਂ ਦੇ ਉੱਪਰ ਤੇ ਇਹਨਾਂ ਦੀ ਵਾਈਫ, ਇਹਨਾਂ ਦੇ ਬੇਟੇ ਦੇ 3-3 ਸਾਲ ਦੀ ਸਜ਼ਾ ਸੁਣਾਈ ਹੋਈ ਹੈ। ਕੋਈ ਘਰੇਲੂ ਝਗੜਾ ਸੀਗਾ, ਮਾਰਕੁੱਟ ਦਾ ਮਸਲਾ ਸੀ। ਤਾਂ ਸਰ, ਇੱਕ ਇਹ ਕੋਈ ਇਹਨਾਂ ਦੀ ਛਵੀ ਕੋਈ ਸਾਫ਼ ਸੁਥਰੀ ਨਹੀਂ ਹੈ। ਇੰਨਾ ਹੀ ਕਹਿਣਾ ਚਾਹੂੰਗੀ।
ਸੋ ਬਿਲਕੁਲ, ਜਿਹੜੇ ਸ਼ਵੇਤਾ ਜੀ ਨਾਲ ਸਾਡੇ ਮੌਜੂਦ ਆ, ਪ੍ਰੂਫ ਲੈ ਕੇ ਆਏ ਨੇ, ਇੱਥੋਂ ਤੱਕ ਕਿ ਕੋਰਟ ਦਾ ਆਰਡਰ ਹੈ ਜਿਹੜਾ ਉਹ ਵੀ ਨਜ਼ਰ ਆਉਂਦਾ ਹੈ ਤੇ ਤਮਾਮ ਫੋਟੋਆਂ ਜਿਹੜੀਆਂ ਨੇ ਇਹਨਾਂ ਕੋਲ ਹੈਗੀਆਂ ਨੇ ਵੱਖ-ਵੱਖ ਇਨਸੀਡੈਂਟ ਨੂੰ ਜੋੜਦੀਆਂ। ਹਾਲਾਂਕਿ ਇਹਨਾਂ ਨੇ ਜਿਹੜਾ ਹੈ ਇਲਜ਼ਾਮ ਲਾਏ ਨੇ ਤੇ ਇਹ ਕੋਰਟ ਦੇ ਵਿੱਚ ਮਾਮਲਾ ਜਾਂਦਾ, ਕੋਰਟ ਵੱਲੋਂ ਆਰਡਰ ਕੀਤਾ ਜਾਂਦਾ, ਤਾਂ ਹਜੇ ਡਾਕਟਰ ਬਲਬੀਰ ਸਿੰਘ ਤੇ ਬਾਕੀ ਸਾਥੀਆਂ ਵੱਲੋਂ ਜਿਹੜਾ ਆ ਆਪਣਾ ਜਿਹੜਾ ਬਿਆਨ ਨੇ ਉਹ ਦਰਜ ਕਰਾਉਣੇ ਬਾਕੀ ਨੇ ਜਾਂ ਆਪਣਾ ਪੱਖ ਰੱਖਣਾ ਹਜੇ ਬਾਕੀ ਆ। ਤੇ ਇਸ ਦੇ ਵਿੱਚ ਕੀ ਆ, ਹਾਲਾਂਕਿ ਪਬਲਿਕਲੀ ਜਾਂ ਮੀਡੀਆ ਦੇ ਵਿੱਚ ਡਾਕਟਰ ਬਲਬੀਰ ਸਿੰਘ ਆਪਣੇ ਆਪ ਨੂੰ ਨਿਰਦੋਸ਼ ਦੱਸਦੇ ਨਜ਼ਰ ਆ ਰਹੇ ਨੇ। ਹੁਣ ਹੋਵੇਗਾ ਅੱਗੇ ਕੀ, ਪਰ ਜਿੰਦਲ ਉਹਨਾਂ ਨੇ ਜਿਹੜਾ ਆ ਇਸ ਵਿੱਚ ਮੰਗ ਕੀਤੀ ਹੈ ਕਿ ਸਖਤ ਕਾਰਵਾਈ ਉਹ ਹੋਣੀ ਚਾਹੀਦੀ ਹੈ। ਕੈਮਰਾਮੈਨ ਤੰਜੇ ਸ਼ਰਮਾ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC news, Chandigarh.